ओ हेलो जी गाइस, क्या हाल चाल है आपका? I hope सभी आप ठीक हो और आप हमारे यूट्यूब चैनल को सब्सक्राइब कीजिए और एक बेल आइकन है उसको भी दबा लीजिए और जब भी हम न्यू अपडेट करें और आपको नोटिफिकेशन आ जाए। हमारी हिंदी भी अच्छी है, हमारी पंजाबी भी अच्छी है और हम भी अच्छे हैं और आप भी अच्छे हैं। ਸਤਿ ਸ੍ਰੀ ਅਕਾਲ। ਮੰਮੀ, ਤੂੰ ਬੋਲੀਂ ਹਿੰਦੀ ਮਾੜੀ ਅੱਜ।
ਮੈਨੂੰ ਕਿੱਥੇ ਆਉਂਦੀ ਆ?
ਮੈਂ ਤੁਹਾਡੀ, मैं मम्मी, क्योंकि मैं आपकी किरण बाला।
मैं आपकी किरण बाला।
आज मैं, बोलो, आज मैं आपके साथ एक छोटा सा ब्लॉग लेकर आई हूँ।
आज मैं आपके साथ छोटा सा ब्लॉग लेकर आई हूँ।
और हम
हम
आपके ब्लॉग को और हम
आपके और हम
आपको आज का ब्लॉग यानी आज के ब्लॉग का मनोरंजन
आपको आज का ब्लॉग आज के ब्लॉग मनोरंजन करवाएंगे।
करवाएंगे। आप सभी लोग हमारे ब्लॉग का हिस्सा बनिए।
सभी लोग हमारे ब्लॉग आप हमारे ब्लॉग का हिस्सा बनिए।
और मैं और मैं आपकी शुभ चिंतक
मैं और मैं आपकी शुभ चिंतक
हूँ। और जो
और जो और जो और जो
और जो और जो और जो क्या और जो
और जो आप सभी दूर दूर से हमारे ब्लॉग देखते हो, कमेंट भी करिए, फॉलो भी करिए।
आप सभी दूर दूर से हमारे ब्लॉग देखते हो, कमेंट भी कीजिए, आपको हमारी पंजाबी बोली कैसी लगी?
आपको हमारी पंजाबी बोली कैसी लगी? पंजाबी थोड़ी है,
हिंदी बोली, हिंदी है। और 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 मेरे दांत देखिए, बहुत अच्छे हैं।
और और मेरे दांत देखिए, बहुत अच्छे हैं, रोटी नहीं खाधी जाती।
जहाँ से हवा क्रॉस करने के लिए मैंने
इधर से इधर कूलर
ओपन पोर्शन रखा हुआ है।
जहाँ से हवा के लिए
कूलर लगा है।
नहीं नहीं, ओपन पोर्शन रखा है।
सब साइड से हवा आती है।
रोशनदान, रोशनदान लगा रखा है।
रोशनदान लगा रखा है।
ਹਿੰਦੀ ਮੰਮੀ ਤੈਨੂੰ ਆਉਂਦੀ ਹੈ ਉਦਾਂ।
ਥੋੜੀ ਥੋੜੀ।
ਉਦੋਂ ਫੋਨ ਆਇਆ ਕੰਪਨੀ ਚੋਂ ਏਅਰਟੈਲ ਵਾਲਾ, ਉਦੋਂ ਗੱਲ ਨਹੀਂ ਹੋਈ। ਥੋੜੀ ਥੋੜੀ।
ਵੀ ਕਿੱਦਾਂ ਹੁੰਦੀ ਆ।
ਪਾਣੀ ਮੈਂ ਪੀਊਂ, ਢੱਕਣ ਖੋਲ੍ਹਿਆ, ਪੀ ਆ ਗਿਆ। ਹੁਣ ਇਹ ਚ ਕੀ ਆ?
ਹੈਗਾ ਆ।
ਦੇਖੀ, ਇੱਕ ਘੁੱਟ ਵੀ ਨਹੀਂ।
ਪੀ ਕੇ ਦੇਖ।
ਬੋਤਲ ਨੂੰ ਮੂੰਹ ਲਾ ਕੇ ਪਾਣੀ ਨਹੀਂ ਪੀਣਾ।
ਮੇਰੀ ਆ ਜ਼ਿੰਮੇਵਾਰੀ, ਮੈਂ ਪੀ ਸਕਦਾ।
ਪੀਏ।
ਸਪੈਸ਼ਲ ਲਈ ਆ 1 ਲੱਖ ਦੀ।
ਦੇਖ ਲਿਓ, ਆਈ ਕਿ ਨਹੀਂ ਸਾਂ ਉੱਥੇ?
ਸ਼ਾਹ ਆਈ ਹੋਣੀ ਆ ਰਾਤੀ।
ਮੰਮੀ ਗੱਲ ਕਹਿੰਦੇ ਆ 99 ਨੂੰ ਕਹਿੰਦੇ,
ਹਾਂ,
ਕਹਿੰਦੇ 900 ਦੀ ਆਈ ਆ।
ਤੂੰ ਕਾ ਸਾਰਾ ਪੈ ਗਿਆ ਹੈ।
ਆਹੋ, ਪਾਣੀ ਵੀ ਜ਼ਿਆਦਾ।
ਕੀ ਲੈਣਾ?
ਕੁੱਤਾ ਲੈਣਾ ਕਹਿੰਦਾ, ਕੁੱਤਾ ਲੈਣਾ ਉਹਦੇ ਵਿੱਚ।
ਕੁੱਤਾ ਲੈਣਾ ਕਹਿੰਦਾ।
ਸਵੇਰੇ ਬਾਬਾ ਗੱਡੀ ਇਹ ਦੇਖਣ ਦਿਆ ਸੀ।
ਆ ਲੈਣਾ। ਉਧਰ ਕਹਿ ਸਾਰਿਆਂ ਨੂੰ, ਤੂੰ ਕਹ ਸਾਨੂੰ ਡੋਗੀ ਦੇ ਦੋ। ਕਿਸੇ ਕੋ ਬੱਚਾ ਹੈਗਾ, ਸਾਨੂੰ ਦੇ ਦੋ।
ਤੁਮ ਤਾਂ ਆਪ ਬੱਚੇ ਹੈ।
ਤੇ ਇੱਧਰ ਮੂੰਹ ਕਰਕੇ ਕਹਿ, ਮਿਲ ਜਾਣਾ ਕੁੱਤਾ, ਕੁੱਤਾ ਮਿਲ ਜਾਣਾ। ਤੂੰ ਕਹ ਸਾਨੂੰ ਡੋਡੋ ਦੇ ਦੋ, ਅਸੀਂ ਪੈਸੇ ਦੇ ਦਾਂਗੇ। ਅਸੀਂ ਸਾਨੂੰ ਨਿੱਕਾ ਜਿਹਾ ਬੱਚਾ ਦੇ ਦੋ। ਪੀਸ਼, ਹੱਥ ਜੋੜ ਕੇ ਕਹਿ, ਪੀਸ਼ ਜਲਦੀ ਦੇ ਦੋ, ਭੱਜ ਕੇ ਆਓ ਤੂੰ ਕਾ।
ਸਕੂਲੇ ਜਾਓ ਕੁੱਤੇ।
ਹੈ ਮੈਂ ਕੀ ਕਹਿੰਦੀ ਆ, ਸਵੇਰੇ ਇਹਨੇ ਜਦੋਂ ਮੇਰੇ ਤੋਂ ਕਾਂਟੂਨ ਨਹੀਂ ਮੰਗੇ, ਸਵੇਰੇ ਮੈਨੂੰ ਕਹਿੰਦਾ ਪੀਸ਼ ਦੇ ਦੋ ਦੇ ਪੀਸ਼, ਹੱਥ ਜੋੜ ਕੇ, ਹੱਥ ਜੋੜ ਕੇ ਮੈਨੂੰ ਕਹਿੰਦਾ
ਹਾਂ ਹਾਂ, ਰਾਤੀ ਵੀ ਮੰਗਦਾ ਸੀ। ਉਦੋਂ ਨੂੰ ਤਰੀਕਾ ਹੁੰਦਾ ਲੈਣ ਦਾ ਕਾਰਟੂਨ।
ਭੇਡੂ।
ਬਹੁਤ ਤੇਜ਼ ਵਾ ਇਹ।
ਬਹੁਤ ਸ਼ੈਤਾਨ ਆ।
ਵਿਕਰਮ ਜਦੋਂ ਕਹਿੰਦਾ ਫੋਨ ਦੇ ਤੇ ਫੋਨ ਦੇ, ਨਹੀਂ ਬੋਬ ਦੇਖਣ ਲੱਗਾ, ਬੋਬ ਲਾਉਣ।
ਰਾਤੀ ਇਹ ਕਾਂਟੂਨ ਕਿਤੇ ਦੇਦਾ ਸੀ ਪਹਿਲਾਂ, ਉਹ ਜਦੋਂ ਵਿਕਰਮ ਆਏ ਨਾ, ਮੈਂ ਵਿਕਰਮ ਨੂੰ ਆਵਾਜ਼ ਮਾਰੀ, ਮੈਂ ਕਿਹਾ ਬਿੱਕੂ ਆ ਦੇ ਲੋ ਵੀ ਇਹ ਫੋਨ ਫੜਨ ਦਿਆ।
ਆਹ ਟਾਂਦੇ ਦਾ।
ਹਾਂਜੀ ਵੀ ਅੱਜ ਮੰਮਾ ਹੁਣੀ ਗਏ ਸੀਗੇ ਮਾਰਨਿੰਗ ਦੇ ਤੇ ਉਹ ਹੁਣ ਆਏ ਆ। ਮੈਂ ਚੱਲੀ ਆ ਕੋਠੇ ਤੇ, ਦੇਖਦੇ ਆ ਭਲਾ ਮਨਵੀਰ ਤੇ ਮੰਮਾ ਕੀ ਕਰਦੇ ਪਏ ਆ। ਇਹ ਮਨਵੀਰ ਜਿਹੜਾ ਸਾਡਾ ਆ, ਇਹ ਬਹੁਤ ਜ਼ਿਆਦਾ ਸ਼ਰਾਰਤੀ ਹੈ, ਕੋਠੇ ਤੇ ਚਲ ਜਾਂਦਾ ਆ। ਤੇ ਇਹਨੂੰ ਮੈਂ ਕਿੰਨੀ ਵਾਰੀ ਕਿਹਾ ਕਿ ਨਾ ਜਾਇਆ ਕਰ, ਕਿਉਂਕਿ ਕੋਠੇ ਤੇ ਇਹਦਾ ਪਤਾ ਨਹੀਂ ਹੁੰਦਾ ਕਿਹੜੇ ਟਾਈਮ ਇਹਨੇ ਥੱਲੇ ਆ ਜਾਣਾ। ਕਿੱਧਰ ਗਿਆ?
ਰੋਟੀ ਖਾਣਾ ਖਾਂਦਾ ਆ। ਹਾਂ,
ਆਹ ਦੇਖ ਲਓ,
ਖਾਂਦਾ ਹੈ, ਖਾਂਦਾ।
ਆਹ ਦੇਖੋ ਆਣ ਕੇ ਬਾਹਰ ਕੀ ਕਰਦਾ ਪਿਆ। ਕੀ ਕੀ ਚੱਲ ਤੈਨੂੰ ਨਲਾਵਾਂ ਫੇਰ।
ਮੈਨੂੰ ਕਹਿੰਦਾ ਦਾਦੀ ਤੇਰੇ ਸੂਈ ਲਾਵਾਂ ਕਹਿੰਦਾ।
ਹੂੰ ਹਾਂ,
ਆਪ ਮੈਂ ਕਿਹਾ ਮੈਂ ਨਹੀਂ ਲਵਾਉਣੀ। ਕਹਿੰਦਾ ਆਪਣੇ ਲਾ ਕੇ ਕਹਿੰਦਾ ਉਈ ਉਈ ਉਈ।
ਮੈਨੂੰ ਸੂਈ ਲਵਾ ਲਾ।
ਆਹ ਦੇ ਆਹ ਲਾਉਂਦਾ ਸੀ, ਆਹ ਦੇ ਲਕੋਇਆ ਮੈਂ ਨਾ, ਮੈਂ ਥੱਲੇ ਸੈੱਟਤਾ ਆ।
ਆਇਆ ਕਹਿੰਦਾ ਆਇਆ ਕਿਆ
ਦੁੱਧ ਦੇ ਗਏ, ਬੱਤੀ ਗਈ ਆ ਸੀ।
ਆ ਗਈ ਲਾਈਟ ਆ ਗਈ ਹੈ ਨਾ ਹੁਣ।
ਹਾਂ,
ਹਾਂ, ਦੁੱਧ ਦੇ ਗਏ 4 ਕਿਲੋ।
ਆਹ ਉਦਣ ਦਾ ਵੀ ਦੇ ਗਏ।
ਹਾਂ, ਉਹ ਕਹਿੰਦੇ ਸੀਗੇ ਨਾਗਾ ਸੀਗਾ ਤੁਹਾਡਾ ਇੱਕ, ਤੇ ਕਹਿੰਦੇ ਵੀ ਉਹ ਆਪਾਂ ਕਰਤਾ ਆ ਕਲੀਅਰ।
ਅੱਛਾ, ਆ ਵੀ ਉਹ ਕਹਿੰਦੇ ਹੋਣੇ ਸਾਨੂੰ ਵੀ ਰਹਿਣਾ ਹਨਾ।
ਹਾਂ, ਆਹੋ, ਵੀ ਉਹ ਕਹਿੰਦੇ ਵੀ ਅਸੀਂ ਜਿਹੜਾ ਕੱਲ ਦਾ ਦੁੱਧ ਸੀਗਾ ਉਹ ਕਹਿੰਦੇ ਦੇ ਗਏ ਅਸੀਂ, ਜਿਹੜਾ ਕੱਲ ਦਾ ਸੀਗਾ ਆਪਣਾ ਰਹਿੰਦਾ।
ਤੂੰ ਕਹ ਫਿਰ ਸ਼ਾਮ ਨੂੰ ਦੇ ਕੇ ਆਹ ਰਹਿੰਦਾ ਅੱਜ ਦਾ ਦੇ ਦੇਣਗੇ।
ਹਾਂ, ਅੱਜ ਦਾ ਵੀ ਦੇ ਗਏ ਆ।
ਅੱਜ ਵੀ ਦੇ ਗਏ ਤੇ ਫੇਰ ਸਵੇਰ ਨੂੰ ਦੇ ਕੇ ਜਾਣਾ।
ਹਾਂ। ਹਾਂ, ਫੇਰ ਸਵੇਰ ਨੂੰ ਦੇ ਕੇ ਜਾਣਗੇ। ਸਵੇਰ ਦਾ ਕੱਲ ਨੂੰ ਸ਼ਾਮਾਂ ਨੂੰ ਮੇਰੇ ਖਿਆਲ ਦੇ ਕੇ ਜਾਣਗੇ।
ਨਹੀਂ ਤੇ ਤੂੰ ਕਹਿਣਾ ਸਾਨੂੰ ਸ਼ਾਮ ਨੂੰ ਹੀ ਦੇਣਗੇ, ਦਿਆ ਕਰੋ
ਮੈਂ ਕਿਹਾ ਭਾਜੀ ਹੁਣ ਤੁਸੀਂ ਸ਼ਾਮ ਨੂੰ ਦਿਆ ਕਰੋ ਦੁੱਧ।
ਆ ਵੀ ਅੱਜ ਭਾਵੇਂ ਨਾ ਦਿਓ, ਕੱਲ ਨੂੰ ਸ਼ਾਮ ਨੂੰ ਦੇ ਜਿਓ ਹਨਾ, ਏਦਾਂ ਕਹਿਣਾ ਸੀ।
ਵੀ ਹਾਂ। ਹਾਂ, ਕੱਲ ਨੂੰ ਸ਼ਾਮ ਨੂੰ ਦੇ ਦਿਓ। ਹਾਂ, ਕਿਉਂਕਿ ਅੱਧਾ ਆਪਾਂ ਥੋੜਾ ਜਾਗ ਲਾ ਲਾਂਗੇ, ਕਿੱਲੋ ਕੁ ਦਾ ਜਾਗ ਲਾ ਲਾਂਗੇ ਹਨਾ।
ਅੱਜ ਭਾਵੇਂ ਉਹ ਆਹੋ ਫੇਰ ਵੀ 3 ਕਿੱਲੋ ਬਚਦਾ।
ਹੋਰ ਫਿਰ 3 ਕਿੱਲੋ ਬਚਦਾ ਆ।
ਆਹੋ, ਕੱਲ ਦੀ ਦਿਹਾੜੀ ਕੱਢ ਕੇ।
ਬਾਕੀ ਮੈਂ ਬਾਲ ਲਿਆ ਸਾਰੇ ਦੁੱਧ ਦਾ, ਦੁੱਧ ਬਾਲ ਕੇ ਵਿੱਚ ਫਰਿੱਜ 'ਚ ਰੱਖਤਾ ਠੰਡਾ ਕਰਕੇ।
ਹਾਂ, ਫਰਿੱਜ 'ਚ ਰੱਖਿਆ। ਬਸ ਫਰਿੱਜ 'ਚ ਰੱਖਣਾ ਹੀ ਆ।
ਠੰਡਾ ਕਰਕੇ ਫਿਰ ਉਹ ਤੁਹਾਡੀ ਮੈਂ ਵੇਟ ਕਰੀ ਜਾਂਦੀ ਉਦੋਂ ਦੀ, ਫਿਰ ਤੁਸੀਂ ਆਏ।
ਉੱਥੇ ਵੀ ਹੁਣ ਆ ਨਹੀਂ ਸੀ ਹੋਣਾ ਏਡੀ ਜਲਦੀ, ਜਿੱਦਾਂ ਆਹ ਦੇਣੇ ਸੀ ਤੇ ਫਿਰ ਰਿਸ਼ਤੇਦਾਰ ਉਹਨਾਂ ਦੇ ਦੂਰ ਦੂਰ ਸੀਗੇ, ਲੁਧਿਆਣਾ ਦੇ ਕਿੱਥੇ, ਲੁਧਿਆਣੇ ਪੇਕੇ ਆ ਉਹਦੇ, ਲੁਧਿਆਣੇ ਤੋਂ ਆਏ ਸਾਰੇ ਰਿਸ਼ਤੇਦਾਰ ਉਹਨਾਂ ਦੇ।
ਹਾਂ ਮੈਂ ਹੂੰ। ਅੱਛਾ। ਹਾਂ।
ਫੇਰ ਇੱਧਰੋਂ ਕੁੜੀ ਦਸੂਹੇ ਸੀਗੀ, ਉਹਦੇ ਸਹੁਰਿਆਂ ਨੇ ਆਉਣਾ ਸੀ, ਉਹ ਵੀ ਦੂਰ ਸੀਗੇ।
ਅੱਛਾ। ਹਾਂ।
ਇਹ ਵਿਚਾਰੇ ਆਏ ਆ ਤੇ ਫੇਰ ਕਿਤੇ ਨਲਾਇਆ, ਫਿਰ ਕਾਫੀ ਟਾਈਮ ਉੱਦਾਂ ਰੋਂਦੀ ਰੋਂਦੀਆਂ ਰਹੀਆਂ ਵਿਚਾਰੀਆਂ।
ਹੂੰ।
ਫਿਰ ਹੌਲੀ ਹੌਲੀ ਮਸ਼ੀਨ ਉਹਨੇ ਬੰਦ ਕੀਤੀ, ਫਿਰ ਨਲਾਇਆ ਤੇ ਫਿਰ ਉਹਨਾਂ ਨੇ ਤਿਆਰ ਕੀਤਾ ਉਹਨਾਂ ਨੂੰ ਹੌਲੀ ਹੌਲੀ, ਫਿਰ ਟਾਈਮ ਲੱਗ ਗਿਆ ਦੇਖ ਲਾ ਕਿੰਨਾ, ਦੁਪਹਿਰ ਟਿਕੀ ਤੇ ਜਾ ਕੇ ਆਏ।
ਹਾਂ। ਅੱਛਾ।
ਕਿੰਨਾ ਦੁਪਹਿਰਾ ਸੀ। ਮੈਂ ਵਿਕਰਮ ਦੇਖਿਆ, ਮੈਂ ਕਿਹਾ ਇਹ ਵੀ ਆਇਆ ਆ।
ਆਏ ਤਾਂ ਚਲ ਗਏ ਸੀਗੇ, ਇਹ ਉੱਠੇ ਅੱਜ ਲੇਟ ਬਹੁਤ ਹੈ।
ਆਹੋ।
ਮੈਂ ਜਦੋਂ ਤੁਸੀਂ ਗਏ ਨੀ, ਇਹਨੇ ਤੇ ਮਨਵੀਰ ਨੇ ਮੈਨੂੰ ਉਦੋਂ ਦਾ ਹੀ ਉਠਾਇਆ ਹੋਇਆ।
ਹਾਂ। ਅੱਛਾ।
ਇਹ ਖੇਡਦਾ ਸੀਗਾ ਮੇਰੇ ਨਾਲ, ਮੈਂ ਖੇਡਣ ਲੱਗ ਗਈ ਇਹਦੇ ਨਾਲ।
ਹੂੰ। ਹੂੰ।
ਫਿਰ ਮੈਂ ਉਦੋਂ ਦਾ ਵਿਕਰਮ ਨੂੰ ਉਠਾਉਂਦੀ ਪਈ, ਮੈਂ ਕਿਹਾ ਵਿਕਰਮ ਉੱਠ ਜਾਓ, ਉੱਠ ਜਾਓ ਵੀ ਤੁਸੀਂ ਜਾਇਓ, ਤੇ ਇਹ ਉੱਠੇ ਨਹੀਂ ਕਿਉਂਕਿ ਠੀਕ ਨਹੀਂ ਸੀ ਨਾ ਰਾਤ ਦਾ।
ਅੱਛਾ। ਇਹ ਉੱਠਿਆ ਨਹੀਂ ਹੋਣਾ। ਇਹ ਠੀਕ ਨਹੀਂ, ਸਿਹਤ ਖਰਾਬ ਸੀ ਰਾਤ। ਮੈਂ ਵੀ ਤਾਂ ਹੀ ਨਹੀਂ ਇਹਨੂੰ ਕਿਹਾ, ਮੈਨੂੰ ਛੱਡਿਆ, ਮੈਂ ਚੁੱਪ ਕਰਕੇ ਠੰਡਾ ਸੀ, ਮੈਂ ਠੰਡਾ ਸੀ, ਮੈਂ ਚਲੇ ਗਈ।
ਰਾਤ ਦਾ ਠੀਕ ਨਹੀਂ ਉਹਦਾ ਕਰਕੇ। ਹਾਂ, ਕਿਉਂਕਿ ਰਾਤ ਦਾ ਠੀਕ ਨਹੀਂ ਸੀਗਾ ਤੇ ਫਿਰ ਮੈਂ ਵੀ ਨਹੀਂ ਚੱਜ ਨਾਲ ਇਹਨਾਂ ਨੂੰ ਉਠਾਇਆ ਠੁਇਆ।
ਮੈਂ ਕਿਹਾ ਅੱਜ, ਮੈਂ ਕਿਹਾ ਲੰਮਾ ਪਿਆ ਰਵੇ, ਚੱਲ ਕੋਈ ਗੱਲ ਨਹੀਂ, ਤੇ ਵੀ ਕਾਹਨੂੰ ਬੇਰਾਮ ਕਰਨੀ ਆ ਨੀਂਦ, ਰਾਤ ਵੀ ਹਨੇਰੇ ਹੋਏ ਸੌਂਦਾ ਹਨਾ, ਬਾਜ ਜਾਂਦਾ ਤੇ ਫਿਰ ਇਹਨੂੰ ਤਾਂ ਕਰਕੇ ਨੀ ਮੈਂ ਕਿਹਾ ਚੱਲ ਹਨਾ।
ਰਾਤ ਨੂੰ ਵੀ ਹਨੇਰੇ, ਰਾਤ ਨੂੰ ਸਾਨੂੰ 12-1 ਵਜ ਜਾਂਦਾ ਰਾਤ ਨੂੰ। ਫਿਰ ਗੱਲ ਕਰਨੀ ਹੁੰਦੀ ਨਾ ਅਸੀਂ, ਉਹੀ ਤਾਂ ਟਾਈਮ ਹੁੰਦਾ ਗੱਲ ਕਰਨ ਦਾ।
ਉਹ
ਇਹਨੇ ਆ ਜਾਣਾ ਫਿਰ ਆਪੇ।
ਹੈਂ।
ਆਪੇ ਆ ਜੂ ਆਪੇ, ਨਹੀਂ ਤਾਂ ਵਿਕਰਮ ਲੈ ਆਉਣਗੇ।
ਹਾਂ, ਕੱਪੜੇ ਲੈ ਕੇ ਆਈ ਆ ਸੋਨੀਆ ਦੀ ਦੁਕਾਨ ਦੇ ਨਾਲ ਨਹੀਂ, ਲੀੜਿਆਂ ਦੀ ਦੁਕਾਨ, ਕੱਪੜੇ ਲੈ ਕੇ ਹੱਸਦੀ ਸੀ।
ਹਾਂ ਹਾਂ ਹਾਂ। ਅੱਛਾ ਅੱਛਾ।
ਆ ਜਾ ਨੰਨੂ, ਆ ਜਾ ਫੇ, ਆ ਜਾ, ਆ ਜਾ, ਮੈਂ ਖੜਾ ਇੱਥੇ ਆ।
ਪੱਪਲ ਪਾਇਓ ਪੱਪਲ।
ਆ ਪਾਈ ਆ ਪੱਪਲ, ਆ ਜਾ।
ਆ ਜਾਓ।
ਆ ਜਾ, ਮੈਂ ਇੱਥੇ ਖੜ ਬਹਿ ਜਾ, ਆ ਜਾ, ਛੇਤੀ ਆ ਜਾ, ਆ ਜਾ, ਆ ਜਾ, ਦੋਕ ਦੋ।
ਹੁਣ ਅਸੀਂ ਖਾ ਲਈਏ ਰਾਈਸ ਵਗੈਰਾ ਤੇ ਅੱਜ ਬਣਾਏ ਆ
ਆ ਜਾ ਮੇਰੀ ਚੁੰਗੜੀ। ਐ ਤੈਨੂੰ ਬਾਤ।
ਤੇ ਕਿੱਦਾਂ ਦਾ ਬਣਿਆ।
1, 2, 3, 4, 5, 6, 7,
ਆਪਾਂ ਖਾਂਦੇ ਹਾਂ ਹੁਣ ਰਾਈਸ। ਰਾਈਸ ਦੇ ਨਾਲ ਆਪਾਂ ਖਾਵਾਂਗੇ ਦਹੀਂ, ਕਿਉਂਕਿ ਸਬਜ਼ੀ ਵਗੈਰਾ ਜਿਹੜੀਆਂ ਸਾਡੇ ਤੋਂ ਸੁੱਕੀਆਂ ਹੋਈਆਂ, ਤਰੀ ਵਾਲੀਆਂ ਨਹੀਂ ਆ।
11, 12।
ਤੇ
ਹੈ ਹੀ ਨਹੀਂ ਚਾਬੀ।
ਨਿੱਕਾ ਜਿਹਾ ਡੋਲੂ ਚੱਕੀ ਫਿਰਦਾ ਆ।
ਕੁੰਡੀ ਲਾ ਉਹਦੀ ਉੱਤੋਂ।
ਕਹਿੰਦਾ ਕਹਿੰਦਾ ਇਹਦੇ ਚ ਨਾ ਉਹ ਸੀਗੀ ਚਾਬੀ। ਚਾਬੀ ਕਿੱਥੇ ਡਿੱਗੀ ਆ?
ਹੋਣਾ ਆ, ਹੋਣਾ ਆ, ਕੋਸੇ ਨੂੰ ਪਾਇਆ।
ਚਾਬੀ ਸੀਗੀ, ਚਾਬੀ ਉਹਦੇ ਪਿੱਛੇ ਡਿੱਗ ਗਈ ਆ ਉਹਦੇ।
ਚਾਬੀ ਕਿਹੜੀ ਆ?
ਉਹਦੇ ਪਿੱਛੇ ਡਿੱਗ ਗਈ ਵਿੱਚ ਥੱਲੇ।
ਜੇ ਮਿੱਟੀ ਮੈਂ ਨਹੀਂ ਖਾਂਦੀ, ਤੂੰ ਖਾਂਦਾ ਆ। ਮੂੰਹ ਅੱਡ ਕਰਦਾ ਵੇਖਦਾ। ਉਹ ਤੂੰ ਮਿੱਟੀ ਖਾਂਦੀ।
ਮਿੱਟੀ ਖਾਂਦੇ।
ਮਿੱਟੀ ਤੁਸੀਂ ਖਾਂਦੇ ਹੋ। ਐ ਹਾਂ ਦੇ, ਹਾਂ ਦੇ ਖਾਦੀ।
ਕਹਿੰਦਾ ਮੇਰਾ ਮੂੰਹ ਦੇਖ ਲਓ, ਮੈਂ ਨਹੀਂ ਖਾਧੀ।
ਉੱਪਰ ਕੀ ਖਾਦਾ ਸੀਗਾ? ਪੱਖੇ ਨੇ ਨਹੀਂ ਖਾਂਦੀ।
ਪੱਖਾ ਖਾਧਾ ਕਹਿੰਦਾ।
ਇਹਦੇ ਪੈਰ ਤਾਂ ਨਿਕਲਣ ਲੱਗ ਪਈ ਆ। ਪੈਰ
ਹਾਂ,
ਆਹ ਤੇ ਕਿੰਨੀ ਧੌਣ ਭਰੀ ਪਈ ਇਹਦੀ ਪੈਤਾਂ ਨੂੰ।
ਤਾਂ ਹੀ ਫਿਰ ਰੋਂਦਾ ਆ। ਫਿਰ ਪਾਊਡਰ ਲਾਵਾਂ ਹਨਾ ਮੈਂ।
ਹੂੰ।
ਉਹ ਠੰਡਾ ਠੰਡਾ ਕੂਲ ਕੂਲ ਜਿਹੜਾ ਪਾਊਡਰ ਹੈ ਨਾ, ਉਹ ਵਧੀਆ ਆ। ਉਹ ਤਾਂ ਮੰਗਾ ਹਨਾ, ਮੰਗਾ ਕੇ ਵਿਕਰਮ ਤੋਂ।
ਇਹ ਮੇਰੇ ਮਧੋੜੀਆਂ ਪੈਰ ਨਾਲ ਬਣੀਆਂ ਵੀ ਬਹੁਤ ਲੜਦੀਆਂ।
ਵਿਕਰਮ ਤੇ ਅੱਜ ਲੜਨ ਲੱਗੀ ਸੀ ਪੱਟ ਤੇ ਇੱਥੇ।
ਮੇਰੇ ਬਹੁਤ ਲੜਦੀਆਂ ਆ, ਮੈਂ ਕੀ ਕਰਾਂ? ਇਹ ਮਧੋੜੀ, ਮਧੋੜੀ
ਕੀ ਆ ਨੰਨੂ? ਤੇ ਪਾਣੀ ਆ
ਬਹੁਤ ਜ਼ਿਆਦਾ।
ਠੰਡਾ ਨਾ।
ਪਾਣੀ ਡੋਲ ਨਾਲ ਬਹੁਤ ਠੰਡਾ ਆ। ਪੇਟ ਨਾ ਭਰਾਵਾ ਛੱਡਦੀ।
ਦਾਦੀ ਕੋਲੋਂ ਗਲਾਸ ਲੈ ਲਓ, ਠੀਕ ਆ?
2 ਮਿੰਟ।
ਤੁਸੀਂ ਰਾਈਸ ਖਾਣੇ ਆ? ਚਲੋ ਖਾਓ ਫੇ। ਕਹਿੰਦੇ ਮਨਵੀਰ ਨੇ ਕਾਰਟੂਨ ਕੱਢ ਲਏ। ਮੰਮਾ ਨੂੰ ਸਾਰਾ ਹੀ ਪਤਾ, ਸਾਰਾ ਹੀ ਫੋਨ ਆਉਂਦਾ ਚਲਾਉਣੇ।
ਇਹਨੂੰ ਸਾਰਾ ਹੀ ਫੋਨ ਚਲਾਉਂਦਾ, ਮੇਰੇ ਤੋਂ ਚੱਲਦਾ ਨਹੀਂ। ਮੈਂ ਕਿਹਾ ਕਿੱਥੋਂ ਕਾਰਟੂਨ ਨਿਕਲਦੇ, ਬੜਾ ਸੋਹਣਾ ਕੱਢ ਕੇ ਬਹਿ ਗਿਆ।
ਬੜੇ ਵਧੀਆ ਕੱਢ ਕੇ ਬੈਠ ਗਿਆ ਕਾਰਟੂਨ।
ਪਿਆਜ਼ 20 ਰੁਪਏ ਕਿਲੋ ਨਹੀਂ ਆ ਹੁਣ, 75 25 ਰੁਪਏ ਕਿਲੋ ਆ। ਓ ਓ ਓ ਓ ਓ ਉੱਠ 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 ਨੰਨੂ, ਤੂੰ ਡਰਾਮਾ ਦੇਖੋ ਉਹੀ ਹੈ।
ਮੰਨੂ ਉੱਠ। ਸੱਚੀ ਵਾਕਈ ਬਹੁਤ ਡਰਾਮੇਬਾਜ਼ ਆ, ਬਹੁਤ ਡਰਾਮੇ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? I hope ਤੁਸੀਂ ਠੀਕ ਹੀ ਹੋਵੋਗੇ। ਪਲੀਜ਼ ਸਾਰੇ ਜਾਣੇ हमारे YouTube channel को सब्सक्राइब कीजिए और सारे जाने बेल आइकन को दबाइए और प्रेस कर कर हमें भी बताइए कि ब्लॉग अच्छा था। ये मेरी मम्मी, ये है मनवीर।
ਬੋਤਲ ਤੁਹਾਡੀ ਚ ਪਾਣੀ ਇੰਨਾ ਠੰਡਾ ਹੋ ਗਿਆ ਬਿੱਕੂ।
ਹਾਂ।
ਇੱਥੇ ਪੈਸੇ ਪਏ ਸੀ, ਮੈਂ ਕੀ ਕਹਿੰਨੀ।
ਇਹ ਮੈਂ ਸੌਣ ਲੱਗੀ, ਮੈਨੂੰ ਤਾਂ ਨੀਂਦ ਆ ਗਈ ਸੀ।
ਜਦੋਂ ਵੀ ਤੂੰ ਆਪ ਕਰ ਲਾ ਭੈਣ ਜੀ।
ਉਹਨੇ ਰੀਲ ਬਣਾਈ ਇੱਕ ਮੰਮੀ ਨਾਲ।
ਵੇ ਆ ਦੇ ਲੋ
ਪੈਸੇ ਪਏ ਇੱਥੇ।
ਮੇਰੇ ਤੋਂ ਆ।
ਰੀਲ ਬਣਾ, ਰੀਲ ਰੀਲ।
ਮੰਨੂ, ਮੰਨੂ, ਇਹ ਕੀ ਆ?
ਕੋਕਰੇ। ਮੈਨੂੰ ਕੀ ਕੋਕਰੇ।
ਕੁਰਕੁਰੇ ਆ ਇਹ? ਨਹੀਂ ਖਾਈਦੇ।
ਇਹ ਹੈ ਕੀ?
ਨਹੀਂ ਖਾਣੇ।
ਹਾਏ।
ਸਨੈਕਸ ਹੀ ਆ, ਹੋਰ ਕੀ ਹੈ?
ਗਰਮੀ ਕਾਹਤੇ ਇੰਨੀ?
ਹੂੰ,
ਗਰਮੀ।
ਗਰਮੀ ਹੋਈ ਬਹੁਤ ਪਈ ਹੈ, ਕੀ ਕਰੀਏ? ਮੈਂ ਕਹਿੰਦੀ ਕੋਠੇ ਤੇ ਹੀ ਸਹੀ ਆ।
ਕੋਠਾ ਸਹੀ।
ਆਜੋ ਚੱਲੀਏ।
ਹਾਂ ਹਾਂ।
ਕੋਠੇ ਤੇ ਹੀ ਚੱਲਦੇ ਆ।
ਆ ਜਾ, ਆ ਜਾ।
ਇੱਥੇ ਤਾਂ ਬਾਹਲਾ ਬੁਰਾ ਹਾਲ ਆ ਗਰਮੀ ਨਾਲ।
ਆ ਮਿੱਟੀ ਲਗਾਉਂਦਾ ਮੇਰੇ ਸਰਾਣੇ ਥੱਲੇ ਆਣ ਕੇ। ਹਾਏ ਗਿੱਲੇ, ਹਾਂ, ਇਹ ਗਿੱਲੇ ਕੱਪੜੇ ਇਹਦੇ।
ਹੈ ਮਾਂ, ਤੁਸੀਂ ਆਪਣੇ ਸੂਟ ਦਿਖਾਓ।
ਹੈ?
ਸੂਟ ਆਪਣੇ।
ਕਿਹੜੇ? ਹਾਏ, ਕਿਹੜੇ ਕੱਪੜੇ?
ਆਪਣੇ ਜਿਹੜੇ ਆਪਾਂ ਨੂੰ ਮਿਲੇ ਸੀ।
ਉਹਦੇ ਚ ਪਏ। ਮੈਂ ਤਾਂ ਆਪਣੇ
ਕਿਹੜੇ ਭਲਾ?
ਬਸ।
ਨਹੀਂ, ਜਿਹੜਾ ਮੈਨੂੰ ਲਾਇਆ ਸੀ।
ਆਹ ਕਿਹੜੇ ਮੈਨੂੰ ਸਾਡੇ ਸਾਈਡ ਤੇ ਜਾਣਾ।
ਮੇਰਾ ਜਿਹੜਾ ਸੂਟ ਸੀ।
ਹਾਏ।
ਮੈਂ ਸੂਟ
ਨਾਲ।
ਉਹ ਤੁਸੀਂ ਸੂਟ ਸਮਾਉਣਾ ਨੀ ਜਿਹੜਾ ਉੱਪਰ ਪਿਆ ਉੱਥੇ?
ਬਸ ਸਮਾਉਣਾ ਹੀ ਕੱਢਿਆ ਜਾ।
ਕਿੱਥੇ? ਉਹ ਵੀ ਦਿਖਾਓ ਤਾਂ।
ਆਹ ਦੇ ਪਿਆ ਪੇਟੀ। ਉਹ ਦੇ ਕੱਪੜੇ ਖਲਾਰ ਲੱਗ ਪਏ।
ਆਹ ਦੇਖੋ ਵੀ, ਮੈਂ ਹੁਣ ਆਹ ਕਾਟਨ ਦਾ ਸੂਟ ਆ, ਇਹ ਮੈਂ ਸਮਾਉਣਾ ਆ।
ਨੰਨੂ ਨਾ ਖਲਾਰਾ ਪਾ।
ਇਹਦੇ ਨਾਲ ਦੀ ਸਿੰਪਲ ਕਾਟਨ ਦੀ ਚੁੰਨੀ ਆ ਤੇ ਆਹ ਸੂਟ ਆ।
ਮੇਰਾ ਇੱਕ ਪਿਆ ਸੋਨੀ ਕੋ ਸੀਨ ਵਾਲਾ ਤੇ ਇੱਕ ਇੱਕ ਪਿਆ ਮੇਰਾ ਸੋਨੀ ਵਾਲੇ ਕੋਲ ਸੀਨਾ, ਇੱਕ ਆਹ ਦੇ ਨੇ, ਦੋ ਦੇਣੇ ਨੇ।
ਹੂੰ।
ਨੰਨੂ, ਤੇਰੀ ਪਜਾਮੀ ਬਹੁਤ ਗਿੱਲੀ ਆ, ਬੈੱਡ ਗਿੱਲਾ ਹੋ ਜਾਣਾ।
ਸੋਨੂੰ ਮੈਨੂੰ ਲਿਫਾਫੇ 'ਚ ਪਾ ਦੋ, ਮੈਨੂੰ ਲਿਫਾਫੇ 'ਚ ਪਾ ਦੋ। ਸੁਣਨੀ ਨਹੀਂ ਇਹਨੇ, ਆਪਣੀਆਂ ਮਨ ਮਰਜ਼ੀਆਂ ਕਰਦਾ ਆ।
ਹੈਂ? ਉਹਦੇ ਇੱਥੋਂ ਡਿੱਗਿਆ ਉਦਣ ਹੀ ਤੇ ਇਹ ਖੜਾਪੇ ਲਾਉਂਦਾ ਹੈ।
ਆ ਗਈ।
ਆ ਮੰਮਾ ਦਾ ਸੂਟ ਆ, ਇਹ ਮੰਮਾ ਨੇ ਸਵਾਉਣਾ ਆ।
ਮੈਂ ਕਿਹਾ ਦੇ ਕੇ ਆਈਏ ਜਾਈ ਨੂੰ ਤਾਂ ਕਿਹਨੂੰ ਦਈਏ ਅਸੀਂ?
ਹੈ।
ਲਾਈਨਿੰਗ ਤਾਂ ਭਾਵੇਂ ਨਾ ਹੀ ਲਵਾਵਾਂ ਨਾ।
ਲੈਣਿੰਗਾਂ ਦੀ ਨਹੀਂ ਹੁਣ ਲੋੜ ਹੈਗੀ ਮੰਮਾ।
ਆਹੋ ਨਾ। ਲਾਈਨਿੰਗ ਨਹੀਂ ਮੈਂ ਲਵਾਉਣੀ।
ਲੈਣਿੰਗਾਂ ਦੀ ਨਹੀਂ ਲੋੜ ਹੈਗੀ।
ਲਾਈਨਿੰਗ ਆਪਾਂ ਤਾਂ ਨਹੀਂ ਲਵਾਉਣੀ ਲਾਈਨਿੰਗ, ਉਹ ਮੁੜ ਕੇ ਫਿਰ ਮੋਟਾ ਮੋਟਾ ਲੱਗਣ ਲੱਗ ਪੈਂਦਾ, ਫੇਰ ਤਾਂ ਕੀ ਗਰਮੀ ਵਾਲਾ ਸਮਾਨ।
ਫਾਇਦਾ ਹੀ ਨਹੀਂ ਕੋਈ।
ਹਾਂ, ਕੀ? ਇਹ ਹਾਏ, ਭੂਤ ਆ ਗਿਆ।
ਓ।
ਨੰਨੂ ਭੂਤ।
ਮੰਨੂ ਸਾਡਾ ਗਿੱਲਾ ਹੋਇਆ ਪਿਆ। ਮੈਨੂੰ ਬਹੁਤ ਤੰਗ ਕਰਦਾ।
ਭੂਤ ਬਣਿਆ।
ਕਹਿੰਦਾ ਮੰਨੂ ਆ।
ਦੇਖਿਆ, ਕਹਿੰਦਾ ਕਿੱਦਾਂ ਡਰ ਗਈ ਆ।
ਮੰਨੂ ਆ ਕਹਿੰਦਾ।
ਹਾਂ, ਮੰਨੂ ਸੀਗਾ ਇਹ।
ਬਾਹਰ ਧੁੱਪ ਇੰਨੀ ਕੁ ਜ਼ਿਆਦਾ ਕੜਾਕੇ ਵਾਲੀ ਆ ਬਾਈ।
ਡਰਾਉਂਦਾ ਨੀ। ਗਰਮੀ ਬਹੁਤ ਆ।
ਬਹੁਤ ਜ਼ਿਆਦਾ ਔਖਾ ਆ। ਜਿਹੜੇ ਮੈਂ ਕਹਿੰਦੀ ਆ
ਉਹੀ ਤਾਂ ਗੱਲ ਆ, ਕਿੱਡੇ ਕਿਤੇ
ਜਿਹੜੇ ਵਿਚਾਰੇ ਉਹ ਕੰਮ ਕਰਦੇ ਆ ਦੁਪਹਿਰਾਂ ਨੂੰ, ਸਵੇਰ ਤੋਂ ਚੱਲ ਜਾਂਦੇ ਆ।
ਧੁੱਪ ਦੇ ਵਿੱਚ ਕਿੰਨਾ ਔਖਾ ਉਹਨਾਂ ਲਈ, ਹਨਾ।
ਉਹੀ ਵਿਚਾਰੇ ਸਵੇਰ ਤੋਂ ਜਿੰਨਾ ਦਾ ਮਿੱਟੀ ਰੇਤਾ ਦਾ ਕੰਮ, ਉਹਨਾਂ ਦਾ ਕਿੰਨਾ ਔਖਾ ਹੁੰਦਾ ਹੋਊਗਾ।
ਉਹਨਾਂ ਦਾ ਜ਼ਿਆਦਾ ਔਖਾ ਹੈ ਏਦਾਂ ਦੀ। ਸਿਆਲਾਂ ਨੂੰ ਮੈਂ ਕਹਿੰਦੀ ਉਹਨਾਂ ਨੂੰ ਵਧੀਆ ਲੱਗਦਾ ਹੋਣਾ, ਹਨਾ।
ਹਾਂ, ਸਿਆਲ ਵਧੀਆ ਆ, ਮੈਨੂੰ ਤਾਂ ਆਪ ਵਧੀਆ ਸਿਆਲ ਹੀ ਲੱਗਦਾ।
ਆਪਾਂ ਕਹੀਦਾ ਨਾ ਸਿਆਲਾਂ 'ਚ ਚੱਕਦੇ ਆ ਠੰਡੀ ਮਿੱਟੀ, ਗਰਮੀਆਂ 'ਚ ਜ਼ਿਆਦਾ ਜ਼ਿਆਦਾ ਤਪਦੀ ਹੈ।
ਹਾਂ, ਗਰਮੀਆਂ 'ਚ ਤਾਂ ਮੰਮਾ ਇਦਾਂ ਹੈ ਵਿਚਾਰੇ ਕਿ ਮੈਨੂੰ ਸਮਝ ਨਹੀਂ ਆਉਂਦੀ ਪਈ ਹੈਗੀ ਕੀ ਹਾਲ ਹੁੰਦਾ ਹੋਊਗਾ।
ਹੋਰ ਕੀ ਆ। ਮਿਹਨਤ ਹੁਣ ਕਰਨੀ ਜਦੋਂ ਟੱਬਰ ਪਾਲਣੇ ਅਗਲਿਆਂ ਨੇ, ਇਦਾਂ ਹੀ ਆ।
ਸਮਝ ਚੋਂ ਬਾਹਰ ਆ।
ਕਿ ਨਹੀਂ? ਹੁਣ ਸਾਡੀ ਉਹ ਸਬਜ਼ੀ ਲਾਉਣੀ ਹੈ, ਇਹ ਧੁੱਪ ਕਰਕੇ ਨਹੀਂ ਲਾਉਣ ਡਏ ਬਾਹਰ।
ਇਹੀ ਤਾਂ ਗੱਲ ਆ ਉਹ ਠੰਡਾ ਹੋ ਜਾਵੇ ਹੋਰ।
ਤੇ ਮਾੜਾ ਜਿਹਾ ਠੰਡਾ ਹੋਰ ਹੋ ਜਵੇ ਤੇ ਛਾਂ ਜਿਹੀ ਆ ਜਾਵੇ ਵੀ ਫੇਰ ਲਾਈਏ।
ਕਿ ਗੱਲ ਹੈਗੀ ਏਦਾਂ ਕਿ ਦੁਪਹਿਰਾਂ ਜਿਹੜੀਆਂ ਆ, ਇਹ ਤਾਂ ਹੈਗਾ।
ਹਨਾ। ਅੱਜ ਤਾਂ ਦੁਪਹਿਰਾ ਆਰਾਮ ਵੀ ਨਹੀਂ ਹੋਇਆ ਹੈਗਾ।
ਹਾਂ, ਦੁਪਹਿਰ ਤੁਸੀਂ ਦੇਖੋ ਧੁੱਪ ਕਿੰਨੀ ਆ, ਜਿੱਥੇ ਅਸੀਂ ਸਬਜ਼ੀ ਲਾਉਣੀ ਉੱਥੇ ਦੇਖੋ ਧੁੱਪ ਕਿੰਨੀ ਆ।
ਹੈ ਹੀ ਨਹੀਂ ਹੋਇਆ। ਇੱਥੇ ਬਹੁਤ ਧੁੱਪ।
ਇਹ ਆਹ ਦੇਖੋ, ਆਹ ਦੇਖੋ ਬਾਹਰ ਕਿੰਨੀ ਧੁੱਪ ਆ। ਬਹੁਤ ਔਖਾ। ਕੱਲ ਏਦਾਂ ਸੀਗਾ ਕਿ ਕੱਲ ਇੱਥੇ ਬਹੁਤ ਜ਼ਿਆਦਾ ਨਾ ਉਹ ਕੱਲ ਉਧਰ ਤੂੜੀ ਨੂੰ ਉਹ ਲਾਈ ਸੀਗੀ ਨਾ ਅੱਗ।
ਪਰਾਲੀ।
ਪਰਾਲੀ ਨੂੰ।
ਨਾੜ ਜੇ ਨੂੰ।
ਆਹੋ, ਤੇ ਉਦੋਂ ਵੀ ਬਹੁਤ ਜ਼ਿਆਦਾ ਉਹ ਸੀਗਾ।
ਉਦੋਂ ਦੇਖਿਆ ਕਿੰਨੀ ਗਰਮੀ ਹੋ ਗਈ ਸੀ।
ਆਹੋ। ਨੰਨੂ ਨੰਨੂ, ਇਹ ਤਾਂ ਤੁਸੀਂ ਵਲੌਗ ਬਣਾਉਣਾ। ਅੱਛਾ, ਤੁਸੀਂ ਕਹੋ ਸਤਿ ਸ੍ਰੀ ਅਕਾਲ।
ਉਹ ਤਾਂ ਗੱਡੀਆਂ, ਉਹ ਗੱਡੀਆਂ ਨੂੰ ਗੱਡੀਆਂ ਚੱਲ, ਉਹ ਤਾਂ ਗੱਡੀਆਂ ਚੱਲਦੀਆਂ। ਗੱਡੀ।
ਇਹਨੂੰ ਬਸ ਇੰਨਾ ਕੁ ਚਾਅ ਦੇ ਦਿਓ।
ਆ ਦੇ ਆ ਦੇ।
ਹੈ।
ਹਰੀਆਂ ਹਰੀਆਂ।
ਭੁੰਨ ਕੇ, ਭੁੰਨ ਕੇ ਖਾ ਲਵੇ।
ਹਰੀਆਂ ਹਰੀਆਂ ਉੱਥੇ ਪਈਆਂ।
ਉਹ ਕੀ ਆ?
ਕਿੱਥੇ? ਉਹ ਤਾਂ ਏਦਾਂ ਹੀ ਉਹ ਨੀ ਹੁੰਦੀ ਟੇਪ ਜਿਹੀ।
ਆਹ ਦੇ ਆਪਣੇ। ਹਾਂ।
ਉਹ ਆ ਜੇ ਸਬਜ਼ੀ ਨੀ ਕੱਲ ਲੈ ਕੇ ਲਿਆਇਆ ਸੀ ਵਿਕਰਮ, ਉਹਦੀਆਂ ਟੇਪਾਂ ਜਿਹੀਆਂ ਲੱਗੀਆਂ ਹੁੰਦੀਆਂ ਨੇ।
ਹੂੰ। ਅੱਛਾ।
ਆ ਜਾਓ ਆ ਜਾਓ।
ਮੰਮਾ, ਧੁੱਪ ਬਹੁਤ ਆ।
ਧੁੱਪ ਬਹੁਤ।
ਉੱਥੇ ਤਾਂ ਆਉਣੀ ਨਹੀਂ ਦਈ ਅੱਜ ਛਾਂ, ਪਤਾ ਨਹੀਂ ਕੀ ਗੱਲ ਆ।
ਹੈਂ?
ਉੱਥੇ ਤਾਂ ਛਾਂ ਹੀ ਨਹੀਂ ਆਉਣ ਦਈ ਹੈਗੀ।
ਪਤਾ ਨਹੀਂ, ਆਹ ਦੇਖ ਹੁਣ ਆਹ ਦਰਖਤ ਇੱਧਰ ਨੂੰ ਤੁਰੇ ਆ, ਇੱਧਰ ਨੂੰ ਤਾਂ ਆਉਂਦੀ ਨਹੀਂ। ਉਹਦੀ ਛਾਂ ਇੱਧਰ ਨੂੰ ਆਉਂਦੀ ਹੁੰਦੀ ਸੀ ਜਿਹੜੀ ਸੁੱਕ ਗਈ ਆ।
ਹਾਂ, ਉਹਦੀ ਛਾਂ ਸੀਗੀ।
ਹਾਂ, ਉਹਦੀ ਆਉਂਦੀ ਹੁੰਦੀ ਸੀ, ਉਹ ਵਿਚਾਰੀ ਸੁੱਕ ਹੀ ਗਈ ਆ।
ਉਹਦੀ ਹੁਣ ਛਾਂ ਹੀ ਨਹੀਂ ਹੈਗੀ। ਆ ਚੱਲੀਏ, ਮੈਂ ਤਾਂ ਚੱਲੀ ਆ।
ਹਾਂ। ਇਹ ਹੁਣ ਤੇਰੇ ਟੀਕਾ ਕਦੋਂ ਲੱਗਣਾ?
ਪਤਾ ਨਹੀਂ ਮੰਮਾ, ਫੋਨ ਆਇਆ ਨਹੀਂ ਮੈਨੂੰ।
ਮੈਨੂੰ ਲੱਗਦਾ ਉਹਨੇ ਕਰਨਾ ਹੀ ਨਹੀਂ ਆ।
ਮੈਨੂੰ ਆਇਆ ਨਹੀਂ, ਮੈਂ ਉਹਦਾ ਫੋਨ ਕਰੂੰਗੀ ਇੱਕ ਵਾਰੀ।
ਆਪ ਕਰਕੇ ਪੁੱਛੀ।
ਹਾਂ। ਹੁਣ ਆਪਾਂ ਚੱਲੇ ਆਂ ਵੀ ਥੱਲੇ ਤੇ ਵਿਕਰਮ ਹੁਣੀ ਸੁੱਤੇ ਹੋਏ ਆ। ਅੱਜ ਸਵੇਰੇ ਵੀ ਲੇਟ ਉੱਠੇ ਕਿਉਂਕਿ ਬਿਮਾਰ ਸੀਗੇ, ਠੀਕ ਨਹੀਂ ਸੀਗੇ ਤੇ ਲੇਟ ਉੱਠੇ ਅੱਜ ਮਾਰਨਿੰਗ ਤੇ ਹੁਣ ਸੌਂ ਚੁੱਕੇ ਆ। ਦੇਖਦੇ ਆ ਆਪਾਂ ਜਾ ਕੇ। ਬਾਬਾ ਜੀ।
ਆਵਾਜ਼ ਤਾਂ ਯਾਰ ਮੈਨੂੰ ਯਾਰ ਏਦਾਂ ਨਾ ਕਰਿਆ ਕਰ ਬੁੱਧੀ।
ਜੀ ਅਸੀਂ ਬਾਹਰ ਲਾ ਚੁੱਕੇ ਆ ਸਬਜ਼ੀ, ਬਹੁਤ ਔਖੀ ਲਾਈ ਆ ਕਿਉਂਕਿ ਵਿਕਰਮ ਹੁਣੀ ਗਏ ਹੋਏ ਸੀਗੇ ਤੇ ਇਸ ਕਰਕੇ ਸਬਜ਼ੀ ਸਾਨੂੰ ਲਾਉਣੀ ਪਈ ਬਾਹਰ। ਤੇ ਹੁਣ ਮੈਂ ਲੈ ਕੇ ਚੱਲੀ ਆ ਟਮਾਟਰ। ਜੀ ਅਸੀਂ ਸਬਜ਼ੀ ਬਾਹਰ ਲਗਾ ਚੁੱਕੇ ਆ ਤੇ ਹੁਣ ਆਪਾਂ ਬਹਿਣਾ ਆ। ਮੰਮਾ ਦੀ ਮੈਂ ਵੇਟ ਕਰਦੀ ਪਈ ਆ। ਇੱਥੇ ਸਾਡੇ ਬਾਹਰ ਪਾਣੀ ਆ ਗਿਆ ਇਸ ਕਰਕੇ ਕਿ ਆਪਣਾ ਕੀ ਉਹਦਾ ਨਾਮ ਆ, ਮੈਂ ਉਹ ਸਵੀਮਿੰਗ ਪੂਲ ਧੋ ਕੇ ਹਟੀ ਸੀਗੀ ਮਨਵੀਰ ਦਾ, ਇਸ ਕਰਕੇ। ਜਿਹੜੇ ਸਾਡੇ ਗ੍ਰੇਟ ਆ ਉਹ ਹੈਗੇ ਆ ਜ਼ਿਆਦਾ ਵੱਡੇ, ਇਸ ਕਰਕੇ ਆ ਜਿਹੜੇ ਕਰੇਲੇ ਸੀਗੇ ਥੋੜੇ ਸੀਗੇ ਤੇ ਆਪਾਂ ਲਿਫਾਫੇ 'ਚ ਪਾਉਣਾ ਹੀ ਸਹੀ ਸਮਝਿਆ ਕਿਉਂਕਿ ਇਹਦੇ 'ਚ ਹੀ ਸਹੀ।
ਬਾਈ ਮੈਂ ਕਿਹਾ ਲਿਫਾਫੇ ਥੋੜੇ ਆ।
ਹਾਂਜੀ, ਕਿਉਂਕਿ ਇਹ ਥੋੜੇ ਆ ਨਾ, ਇਸ ਕਰਕੇ ਸਹੀ ਆ, ਇਹਦੇ ਚ ਲਿਫਾਫੇ 'ਚ ਹੀ ਸਹੀ ਆ।
ਮੈਂ ਕਿਹਾ ਲਿਫਾਫੇ 'ਚ ਪਾ ਦੇ। ਹੂੰ। ਆ ਪਿੰਡ ਦੇ ਹੱਸੀ ਆ। ਚੱਕ।
ਚਲੋ
ਇਹਨਾਂ ਨੂੰ ਇਹਦੇ 'ਚ ਪਾ।
ਇਹਨਾਂ ਨੂੰ
ਹੂੰ। ਆ ਗਏ। ਥੱਲੇ ਨੂੰ ਕਰ, ਥੱਲੇ ਨੂੰ।
ਭਿੰਡੀਆਂ ਨਾ ਸਾਡੀਆਂ ਵਿਚਾਰੀਆਂ ਧੁੱਪ 'ਚ ਔਖੀਆਂ ਹੋ ਜਾਂਦੀਆਂ।
ਲੈਰੀਆਂ ਆ ਨਾ, ਨਰਮ ਕਰਕੇ ਮੁਰਝਾ ਗਈਆਂ। ਠੀਕ ਆ।
ਹੋਰ ਧੂਫ ਬੱਤੀ ਆਪਾਂ ਲਾ ਦਈਏ।
ਜਿਹੜਾ ਤੁਹਾਨੂੰ ਮੈਂ ਪਰਸ ਲੈ ਕੇ ਦਿੱਤਾ ਸੀ,
ਉਹ ਦੇਖੋ ਪੇਟੀ।
ਉਹ ਪੇਟੀ 'ਚ ਕੀ ਕਰਦਾ?
ਮੈਂ ਕਿਹਾ ਜਾਵਾਂਗੀ ਉਹ ਲਿਆਈ ਨੀ।
ਲਿਆਈ
ਤਾਂ ਕਰਕੇ ਲਿਆ, ਮੈਂ ਕਿਹਾ ਚੱਲ ਜੇ ਕਿਤੇ ਜਾਣਾ ਵੀ ਲੈ ਕੇ ਜਾ।
ਸਹੀ ਆ।
ਪਾਰਸ ਫੜ ਕੇ ਇੱਥੇ ਬੈਠਾ ਹੈਂ।
ਆਏ ਰੱਬਾ ਮੰਮਾ, ਧੁੱਪ ਸਿੱਧੀ।
ਅਜੇ ਤਾਂ ਫੇਰ ਵੀ ਠੰਡਾ ਹੋ ਗਿਆ, ਸ਼ੁਕਰ ਕਰ ਕਦੋਂ ਦਾ ਬਿਠਾਉਂਦਾ, ਆਕੜ ਜਾਣਾ ਸੀ ਜਦੋਂ ਦਾ ਆਪਾਂ ਨੂੰ ਕਹਿਣ ਦੇ ਲਾਓ ਦੁਕਾਨ।
ਹਾਂ।
ਹਨਾ।
ਦੇਖਿਓ, ਆ ਗਏ, ਆ ਗਏ, ਆ ਗਏ।
ਆਲੂ ਲੋ, ਟਮਾਟਰ ਲੋ, ਧਨੀਆ ਲੋ, ਪਿਆਜ਼ ਲੋ, ਪਿਆਜ਼ ਲੋ, ਟਮਾਟਰ ਲੋ, ਲੋ ਲੋ।
ਇਹ ਪਾਣੀ ਪੀ ਲੈ, ਥੱਕ ਕੇ ਆਇਆ ਹੁਣ।
ਪੀ ਲੋ। ਵੀਡੀਓ ਦਾ ਟਿਕਾਣ ਟਕੂ ਲਿਆ ਕਰੋ।
ਲੈ ਦੱਸ, ਇਹ ਸਜਾਵ ਕੇ ਰੱਖਣਾ, ਲੋਕੀ ਫੋਲ ਫੋਲ ਕੇ ਜਦੋਂ ਕੱਢਦੇ ਆਲੇ ਕਹਿੰਦੇ ਉਹ ਪਸੰਦ ਦਾ ਹੀ ਪਾਉਣੇ ਇਹਨੇ।
ਕਿਉਂ? ਲੈ, ਇਹਦਾ ਕੀ ਪਸੰਦ ਕਰਨਾ? ਖਾਣੇ ਆ, ਪਸੰਦ ਕੋਈ ਕਰਨਾ, ਇਹਦੇ ਤਾਂ ਕੱਟ ਕੇ ਖਾਓ।
ਬੇਕਾਨੀ ਨਾ ਇਹ ਖੀਰੇ ਫੜਾਇਓ।
ਇਹ ਬਹੁਤ ਮੁੱਕ।
ਮੈਂ ਕੀ ਕਹਿੰਨੀ ਆ, ਗੋਲ ਗੱਪਿਆਂ ਵਾਲਾ ਵਿਚਾਰਾ ਭਾਈ ਇੱਧਰ ਨੂੰ ਦੇਖਦਾ ਗਿਆ ਵੀ ਅੱਜ ਮੁੰਡਾ ਨਿਕਲਿਆ ਨੀ।
ਮਨਵੀਰ ਕਿੱਥੇ ਆ? ਸੁੱਤਾ ਲੱਗਦਾ ਨਾ।
ਸੁੱਤਾ। ਗੋਲ ਗੱਪਿਆਂ ਵਾਲਾ ਭਾਈ ਇੱਧਰ ਨੂੰ ਦੇਖਦਾ ਹੀ ਗਿਆ। ਮੈਂ ਦੇਖਦੀ ਸੀਗੀ ਵੀ ਭਾਈ ਦੇਖੀ
ਉਦੋਂ ਸੌ ਗਿਆ ਸੀ ਮਨਵੀਰ, ਸੌ ਗਿਆ ਸੀ।
ਹੈ। ਉਹ ਤੁਹਾਡੇ ਨਾਲ ਹੀ ਸੌਂ ਗਿਆ ਸੀ।
ਮੈਨੂੰ ਪਤਾ, ਮੇਰੇ ਨਾਲ ਹੀ ਸੌ ਗਿਆ ਸੀ।
ਆਹੋ, ਫਿਰ ਤੂੰ ਹੀ ਉੱਠ ਕੇ ਚਲ ਗਏ। ਆਹ ਮਨਵੀਰ ਕੋ ਚੂੜੀਆਂ ਵਾਲਾ ਕਹਿੰਦਾ ਚੂੜੀਆਂ ਪਾਪਾ, ਚੂੜੀਆਂ ਲੈਣੀਆਂ।
ਆਹੋ, ਕਹਿੰਦਾ ਪਾਪਾ ਚੂੜੀਆਂ ਲਾ ਦੋ।
ਕਹਿੰਦਾ ਚੂਰੀ ਲੈਣੀ, ਵਾਜਾਂ ਮਾਰਨ ਲੱਗ ਪੈਂਦਾ ਦਾਦੀ ਨੇ ਲੈਣੀ ਚੂਰੀ ਦਾਦੀ ਨੇ।
ਆਹ।
ਕਹਿੰਦਾ ਪਾਪਾ ਚੂੜੀਆਂ ਲਿਆ ਦੋ, ਦਾਦੀ ਚੂੜੀ। ਕੋਈ ਭਾਈ ਨਹੀਂ ਉਹਨੇ ਜਾਣ ਦੇਣਾ ਰੇੜੀ ਵਾਲਾ, ਕੋਈ ਵੀ, ਜਿੰਨੇ ਭਾਈ ਹੁੰਦੇ ਸਾਰਿਆਂ ਨੂੰ ਰੋਕਣਾ।
ਕੋਈ ਨਹੀਂ ਨਿਕਲ ਦਿੰਦਾ ਹੈਗਾ ਏਦਾਂ ਦਾ ਇਹ।
ਹਾਂ,
ਇਹ ਪਾਪਾ ਕਾਪੀ, ਪਾਪਾ ਕਾਪੀ
ਕੌਫੀ ਲੈ ਦੋ, ਕੌਫੀ, ਕੌਫੀ। ਜਿੱਥੇ ਲੰਘੀ ਤਾਂ ਸਲਾਮਾਂ ਹੁੰਦੀਆਂ ਨੇ।
ਮਾਜ਼ਾ <laughs>
ਫੇਰ ਦੇਖ ਲੈਣੀ ਮੱਚ ਦੇ ਕਲੇਜੇ, ਜਿੱਥੇ ਲੰਘੀ ਤਾਂ ਸਲਾਮਾਂ ਹੁੰਦੀਆਂ ਨੇ।
ਆਹ।
ਉਹ ਜਾਂਦਾ ਗੋਲ ਗੱਪੇ ਵਾਲਾ।
ਨਹੀਂ।
ਕੀ ਕਰਦੇ ਪਏ ਹੋ ਨੰਨੂ ਜੀ? ਮੇਰੇ ਪੁੱਤ ਨੂੰ, ਮੈਂ ਪੁੱਤ ਤੈਨੂੰ ਕੁਲਫੀ ਕੀ ਕੀ ਲੈਣਾ, ਕੀ ਲੈਣਾ ਦੱਸ, ਕੀ ਲੈਣਾ?
ਨੰਨੂ ਕੁਲਫੀ ਵਾਲਾ ਭਾਈ ਉਡੀਕਦਾ।
ਕਿਹੜੀ ਕਿਹੜੀ ਚੀਜ਼ ਲੈਣੀ ਬੋਲ। ਕੀ ਕੀ ਲੈਣਾ, ਕੀ ਕੀ ਲੈਣਾ ਬੋਲ।
ਉੱਥੇ ਜਾਣਾ।
ਹੈ ਹੈ ਕੀ ਲੈਣਾ? ਕੀ ਕਹਿੰਦਾ?
ਕੀ ਲੈਣਾ? ਬੋਲ। ਉਹ ਕੀ ਕਰਨੀ ਆ?
ਲੋ ਜੀ, ਸਬਜ਼ੀ ਲੱਗੀ ਹੋਈ ਇੱਧਰ ਆਪਣੇ ਕੋਲ।
ਖੀਰੇ ਪਏ ਹੋਏ ਆ, ਘੀਆ ਤੇ ਆਪਣਾ ਇਹਦਾ ਮੈਨੂੰ ਨਾਂ ਹੀ ਭੁੱਲ ਜਾਂਦਾ ਆ। ਕਰੇਲੇ ਵੀ ਪਏ ਹੋਏ ਆ ਆਪਣੇ ਕੋਲ ਜੀ। ਤੇ ਇੱਧਰ ਆਪਣੇ ਕੋਲ ਭਿੰਡੀਆਂ ਪਈਆਂ ਹੋਈਆਂ ਆ ਤੇ ਵਾਟਰਮੈਲਨ ਤੇ ਘੀਆ, ਕੱਦੂ।
ਗਰਮੀ ਬਹੁਤ ਲੱਗਣ ਡਈ।
ਹਾਂ, ਕੀ ਹੋ ਗਿਆ ਓ? ਕੀ ਹੋਇਆ ਓ? ਤੇਰੀ ਨੂੰ ਕੀ ਹੋਇਆ? ਪਾਣੀ ਪਾ, ਪਾਣੀ।
ਇਹ ਕਿੱਦਾਂ ਲੱਗ ਗਈ?
ਇਹ ਕਿੱਦਾਂ ਲੱਗ ਗਈ?
ਉਹ ਮੈਂ ਤਾਂ ਉੱਥੇ ਉਹ ਲਾਈ ਸੀਗੀ ਦੂਜੀ ਧੂਫ।
ਕੀ ਲਾਈ? ਹਾਂ,
ਉਹ ਧੂਪ ਉੱਤੇ ਤੂੰ ਬਾਲਦੀ ਤੀਲ ਸਿੱਟਤੀ ਹੋਣੀ ਆ।
ਧੂਫ ਲਾਈ ਸੀਗੀ, ਇੱਥੇ ਨਹੀਂ ਲਾਈ ਮੈਂ। ਤੀਲ ਨਹੀਂ ਸੁੱਟੀ, ਉਹ ਧੂਫ ਲਾ ਕੇ ਗਈ। ਮੈਂ ਤਾਂ ਮੂੰਹ ਮਾ ਧੋਣ ਗਈ ਆ।
ਹਾਂ, ਬੁਝਾਈ ਨਹੀਂ ਸੀ ਫੇਰ।
ਮੈਂ ਤਾਂ ਮੂੰਹ ਮਾ ਧੋਣ ਚਲ ਗਈ, ਮੇਰੇ ਆਉਂਦਿਆਂ ਨੂੰ ਤਾਂ ਕਿਤੇ ਚੱਲਣ ਡਈ ਸੀ, ਮੈਨੂੰ ਪਤਾ ਹੀ ਨਹੀਂ।
ਹਾਂ, ਦੇਖ ਲਾ, ਜੇ ਹੋਰ ਕਿਤੇ ਲੱਗ ਜਾਂਦੀ ਕੱਪੜਿਆਂ ਨੂੰ ਸਦੈਣੇ।
ਕਿੰਨਾ ਨੁਕਸਾਨ ਹੋਣਾ ਹੋਣੀ। ਦਿਮਾਗ ਖਰਾਬ, ਦਿਮਾਗ ਹੈਗਾ ਯਾਰ ਤੇਰਾ ਪ੍ਰੀਤ?
ਇਹਦਾ ਹੈ ਨਹੀਂ ਦਿਮਾਗ ਲੱਗਦਾ ਮੈਨੂੰ ਇਹਦਾ, ਇਦਾਂ ਦਾ ਹੀ ਇਹਨੂੰ ਧਿਆਨ ਰੱਖਿਆ ਕਰੋ।
ਹੱਥ ਸੜ ਗਿਆ ਮੇਰਾ।
ਜਾ।
ਹੱਥ ਸੜ ਗਿਆ।
ਤੇ ਹੋਰ ਵੀ
ਮੇਰੇ ਪਹਿਲਾਂ ਮੈਂ ਉਹ ਦੇਖੀ ਪਹਿਲਾਂ ਆਣ ਕੇ ਇੱਥੋਂ ਆ ਤੇ ਧੂਫ ਲੱਗੀ ਹੋਈ।
ਤੇ ਜੇ ਨਹੀਂ, ਜੇ ਤਾਰਾਂ ਨੂੰ ਲੱਗ ਜਾਂਦੀ, ਦੇਖ ਤਾਰਾਂ।
ਤਾਰਾਂ ਲੱਗ ਗਈ ਸੀਗੀਆਂ, ਅਲਮਾਰੀ ਪਈ ਹੋਈ ਆ। ਸਾਡਾ ਤਾਂ ਸਾਰਾ ਸਮਾਨ ਹੀ ਅੰਦਰ ਰੱਖਿਆ ਹੋਇਆ ਮੈਂ ਆਹ ਕਮਰੇ 'ਚ।
ਕਿੰਨੀ ਸਮੈਲ, ਕਿੰਨੀ ਸਮੈਲ ਆਉਣ ਡਈ ਆ।
ਧੂੰਆਂ ਦੇ ਕਿੰਨਾ ਹੋਇਆ ਕਮਰੇ 'ਚ।
ਹੂੰ ਹੂੰ।
ਸਾਡਾ ਤਾਂ ਸਾਰਾ ਸਮਾਨ ਹੀ ਆ ਕਮਰੇ 'ਚ ਪਿਆ ਆ।
ਇੱਥੇ ਖਿਆਲ ਰੱਖਿਆ ਕਰ।
ਧੂਫ ਨਾ ਤੇ ਲਾਇਆ ਕਰ। ਕੀ ਲਾਇਆ ਸੀ ਇੱਥੇ?
ਮੈਂ ਤਾਂ ਧੂਫ ਲਾਈ ਸੀਗੀ ਇੱਥੇ।
ਹੁਣ ਪਾਰਕ
ਧੂਫ ਨਹੀਂ ਲਾਉਣ ਦੇ ਅੰਦਰ ਲਾਉਣੀ ਕਮਰੇ 'ਚ, ਸੁਣ ਲਾ ਮੇਰੀ ਗੱਲ।
ਠੀਕ ਆ।
ਨਹੀਂ, ਧੂਪ ਨੂੰ ਕਿਤੇ ਟਿਕਾਣੇ ਤੇ ਰੱਖੀਦਾ ਹੁੰਦਾ।
ਲਾਉਣੀ ਨਹੀਂ ਕਮਰੇ 'ਚ ਮੰਮੀ, ਧੂਫ ਲਾਉਣੀ ਨਹੀਂ ਕਮਰੇ 'ਚ ਬਸ।
ਏਦਾਂ ਤਾਂ ਉਹ ਡੱਬੀ ਚੱਕ ਲਾ, ਉਹ ਡੱਬੀ ਸ਼ੁਕਰ ਕਰ ਹੁਣ ਬੁਝਾ।
ਧੂਫ ਨਾ ਲਾਈ ਕਮਰੇ 'ਚ ਅੱਜ ਤੋਂ ਬਾਅਦ, ਸੁਣ ਲਾ। ਗੁੱਸੇ ਨਾਲ ਰਹੇ ਗੁੱਸਾ ਯਾਰ। ਤੇਰੇ ਵਰਗੀ ਸਾਰਾ ਕੁਝ ਲੂਹ ਦੇ ਬਾਅਦ
ਜੇ ਉਹ
ਮੈਂ ਮਾਜੇ
ਚ ਕੋਈ ਹੋਵੇ ਨਾ ਇੱਥੇ।
ਘਰ ਨਾ ਹੁੰਦਾ ਤਾਂ ਮੈਂ ਵੀ ਨਾ ਹੁੰਦੀ ਫੇਰ।
ਦਿਮਾਗ ਖਰਾਬ ਹੋ, ਦਿਮਾਗ ਹੀ ਉਹਨਾਂ ਦਾ ਮੰਮੀ ਯਾਰ ਇਹਦਾ। ਫੇਰ ਕਹਿਣਾ ਬੋਲਦਾ ਆ। ਬੰਦ ਕਰ ਲਾ ਵਲੋਗ ਵਲੂਗ ਮੈਂ।
ਹੁਣ ਸ਼ੁਕਰ ਕਰ ਆ ਗਿਆ ਰੱਬ ਵੱਲੋਂ, ਜੇ ਨਾ ਬਾਹਰ ਹੀ ਹੁੰਦਾ ਫੇਰ ਕੀ ਕਰਦੀ?
ਹੱਥ ਲੂ ਕੁੱਤਿਆ।
ਮੈਂ ਕਿਹੜਾ ਜਾਣ ਕੇ ਕੀਤਾ ਆ?
ਉਹ ਹੱਥ ਲੂਹ ਕੇ ਬਹਿ ਗਿਆ ਹੈ।
ਜਾਓ ਮੈਡੀਕਲ ਤੇ ਜਾਇਓ।
ਕੋਲਗੇਟ
ਲਾ ਮੈਡੀਕਲ ਤੇ ਜਾਏ ਉੱਥੇ। ਮੇਰਾ ਉਹ ਕਿੱਥੇ ਆ ਯਾਰ ਲੋਅਰ
ਹੈ
ਕਿਹੜਾ?
ਜਿਹੜਾ ਮੈਂ ਧੋਤਾ ਸੀਗਾ?
ਇੱਕ
ਉਹ ਵਿੱਚ ਅਲਮਾਰੀ ਦੇ ਰੱਖਿਆ।
ਦਵਾਈ ਨਾਲ ਹੱਥ ਲੂਹ ਗਿਆ।